ਨੂੰ ਬਚਾਉਣ ਲਈ, ਆਪਣੇ ਧੀਆਂ ਪੁੱਤਾਂ ਨੂੰ ਬਚਾਉਣ ਲਈ ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਜਿੰਨੇ ਅੱਜ ਆਪਾਂ ਇੱਥੇ ਬਠਿੰਡੇ ਦੇ ਵਿੱਚ ਇਕੱਤਰ ਹੋਏ ਆ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਇੱਥੇ ਆ ਕੇ ਪਤਾ ਲੱਗਿਆ ਕਿ ਦਿਉਣ ਤੋਂ ਕਮੇਟੀ ਆਈ ਹੋਈ ਆ, ਦਿਉਣ ਪਿੰਡ ਦੇ ਨੌਜਵਾਨ ਆਏ ਹੋਏ ਆ। ਇਹ ਕਹਿੰਦੇ ਭਾਈ ਅਸੀਂ ਚਿੱਟੇ ਦੇ ਖਿਲਾਫ ਕਮੇਟੀ ਬਣਾਈ ਹੈ। ਜਿਵੇਂ ਅੱਜ ਕੱਲ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਕੇ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਠੱਲ ਵੀ ਪਾਈ ਹੈ। ਮੇਰੇ ਕੋਲੇ ਪਿੰਡ ਭਾਈ ਰੂਪਾ ਹੈ, ਦੁੱਲੇ ਵਾਲਾ, ਢਵਾਲੀ ਹੈ, ਇਹਨਾਂ ਪਿੰਡਾਂ ਦੀਆਂ ਕਮੇਟੀਆਂ ਬੜੀਆਂ ਮਜ਼ਬੂਤ ਨੇ। ਜਿੰਨਾ ਪਿੰਡਾਂ ਦੇ ਵਿੱਚ ਪੂਰਾ ਗੜ੍ਹ ਹੁੰਦਾ ਸੀ, ਅੱਜ ਇੱਕ ਗ੍ਰਾਮ ਚਿੱਟਾ ਵੀ ਨਹੀਂ ਮਿਲਦਾ। ਜਿਹੜੀਆਂ ਸਰਕਾਰਾਂ ਕਹਿੰਦੀਆਂ ਵੀ ਇਹ ਐਡਾ ਸੌਖਾ ਨਹੀਂ ਇਹਨੂੰ ਨੱਥ ਪਾਉਣੀ, ਜੇ ਪਿੰਡਾਂ ਦੇ ਆਮ ਲੋਕ ਉੱਠ ਕੇ ਨੱਥ ਪਾ ਸਕਦੇ ਆ ਤਾਂ ਸਰਕਾਰਾਂ ਜਿਨ੍ਹਾਂ ਕੋਲ ਐਡਾ ਵੱਡਾ ਤੰਤਰ ਹੈ, ਮਸ਼ੀਨਰੀ ਆ, ਪ੍ਰਸ਼ਾਸਨ ਹੈ, ਤਾਂ ਉਹਨਾਂ ਕੋਲ ਇਹ ਨਾਬਰ ਨਹੀਂ ਹੈਗੇ ਚਿੱਟੇ ਵਾਲੇ। ਪਰ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਵਰਤਾਰਾ ਆਮ ਨਹੀਂ ਹੈਗਾ। ਜੇ ਸਾਨੂੰ ਲੱਗਦਾ ਵੀ ਚਿੱਟੇ ਦਾ ਵਰਤਾਰਾ ਆਮ ਹੈ, ਉਦੋਂ ਪਹਿਲਾਂ ਸਮੈਕ ਆਈ, ਕਰੈਕਸ ਦੀਆਂ ਸ਼ੀਸ਼ੀਆਂ ਆਈਆਂ, ਸ਼ਰਾਬ ਦਾ ਵਿਕਣਾ, ਹੋਰ ਜਿੰਨੇ ਵੀ ਨਸ਼ੇ ਨੇ, ਮਾਰੂ ਨਸ਼ੇ ਆ, ਇਹ ਆਮ ਵਰਤਾਰੇ ਨਹੀਂ ਹੈਗੇ। ਪੰਦਰਾਂ ਅਗਸਤ ਆ ਰਿਹਾ, ਸਾਰੇ ਭਾਰਤ ਦੇ ਵਿੱਚ ਆਜ਼ਾਦੀ ਦੇ ਜਸ਼ਨ ਮਨਾਏ ਜਾਣੇ ਆ। ਸਭ ਤੋਂ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਆ ਪੰਜਾਬ ਦੀ ਧਰਤੀ ਤੇ ਬੈਠੀ ਹੈ, ਜਿਹਨੇ ਸਭ ਤੋਂ ਵੱਧ ਖੂਨ ਡੋਲਿਆ ਇਸ ਮੁਲਕ ਦੀ ਜੰਗੇ ਆਜ਼ਾਦੀ ਦੇ ਵਿੱਚ। ਤੇ ਅੱਜ ਉਸ ਧਰਤੀ ਦੇ ਲੋਕਾਂ ਨੂੰ ਇਹ ਸਟੇਟ ਦੁਆਰਾ, ਇੱਥੋਂ ਦੀਆਂ ਏਜੰਸੀਆਂ ਦੁਆਰਾ ਜਿਹੜਾ ਵਰਤਾਰਾ ਸਾਡੇ ਨਾਲ ਵਾਪਰ ਰਿਹਾ ਹੈ, ਜੋ ਸਾਡੀ ਜਵਾਨੀ ਦਾ ਘਾਣ ਹੋ ਰਿਹਾ, ਸਾਡੀ ਕਿਸਾਨੀ ਦਾ ਘਾਣ ਹੋ ਰਿਹਾ, ਕਿੱਡੀ ਦੁਖਦਾਇਕ ਗੱਲ ਹੈ ਪੰਜਾਬ ਦੇ ਲਈ ਕਿ ਐਸੇ ਅਗਸਤ ਸਤੰਬਰ ਦੇ ਮਹੀਨੇ ਮਹੀਨੇ ਜਿਹੜਾ ਮੈਂ ਅੰਕੜਾ ਪੜ੍ਹ ਰਿਹਾ ਵੀ ਦੋ ਤੋਂ ਢਾਈ ਲੱਖ ਸਾਡਾ ਨੌਜਵਾਨ ਮੁੰਡਾ ਕੁੜੀ, ਜਿਨ੍ਹਾਂ ਦੀ ਉਮਰ ਸੋਲਾਂ ਸਾਲ ਤੋਂ ਲੈ ਕੇ ਪੱਚੀ ਸਾਲ ਹੈ, ਐਸੇ ਮਹੀਨੇ ਦੋ ਤੋਂ ਢਾਈ ਲੱਖ ਸਾਡੇ ਨੌਜਵਾਨ ਕੈਨੇਡਾ, ਅਮਰੀਕਾ ਨੂੰ ਚੜ੍ਹ ਜਾਣੇ ਆ।
ਪਿੰਡਾਂ ਨੂੰ, ਘਰਾਂ ਨੂੰ ਜਿੰਦੇ ਲਾ ਕੇ ਪਿੰਡ ਖਾਲੀ ਹੋ ਗਏ ਤੇ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਇੱਥੇ। ਯੂਪੀ, ਬਿਹਾਰ, ਬੰਗਾਲ ਦੇ ਬੰਦੇ ਕਬਜ਼ੇ ਹੋ ਰਹੇ ਆ। ਰਹਿੰਦੀ ਖੁੰਦੀ ਕਸਰ ਕੱਢਤੀ ਆ ਖੁਰਤੀ ਇਨਕਲਾਬੀਆਂ ਦੀ ਸਰਕਾਰ ਨੇ। ਛੇ ਸੌ ਚੁਤਾਲੀ ਪੰਤਾਲੀ ਦੇ ਕਰੀਬ ਬੰਦੇ ਇਹਨਾਂ ਨੇ ਪਸ਼ੂ ਪਾਲਣ ਵਿਭਾਗ 'ਚ ਰੱਖੇ ਆ। ਇੱਕ ਸੌ ਚੌਂਤੀ ਬੰਦੇ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਹਿਮਾਚਲ ਦੇ ਆ। ਇਹ ਕਹਿੰਦੇ ਆ ਕਿ ਪੰਜਾਬ ਦੇ ਮੁੰਡੇ, ਪੰਜਾਬ ਦੀਆਂ ਕੁੜੀਆਂ ਪੜ੍ਹੇ ਲਿਖੇ ਨਹੀਂ ਹੈਗੇ। ਫਿਰ ਜਿਹੜੇ ਟੈਂਕੀਆਂ ਤੇ ਬੈਠੇ ਆ ਉਹ ਕੌਣ ਹੈ? ਜਿਹੜੇ ਸੜਕਾਂ ਤੇ ਬੈਠੇ ਆ, ਮਰਨ ਵਰਤ ਤੇ ਬੈਠੇ ਉਹ ਕੌਣ ਆ? ਉਹ ਪੜ੍ਹੇ ਲਿਖੇ ਨਹੀਂ? ਜਿਨ੍ਹਾਂ ਨੂੰ ਤੁਹਾਡੀਆਂ ਸਰਕਾਰਾਂ ਡਾਂਗਾਂ ਨਾਲ ਕੁੱਟਦੀਆਂ ਉਹ ਕੌਣ ਆ? ਸੋ ਭਰਾਵੋ, ਇਹ ਗੱਲ ਨੂੰ ਸਮਝਣ ਦੀ ਲੋੜ ਆ। ਵਰਤਾਰੇ ਆਮ ਨਹੀਂ ਹੈਗੇ। ਇਹ ਸਾਨੂੰ ਟੀਕਾ ਲਾ ਲਾ ਕੇ ਦੇਖਦੇ ਆ, ਜੋੜ ਕੇ ਦੇਖਦੇ ਆ ਵੀ ਮਾੜੇ ਮੋਟੇ ਬੁੜਕਦੇ ਆ, ਰੜਕਦੇ ਆ, ਹੈਗੀ ਅਣਖ ਗੈਰਤ ਮਰ ਗਈ। ਰੋਜ਼ ਸਾਡੇ ਕੋਈ ਨਾ ਕੋਈ ਹਿੱਕਦੇ ਆ ਕੇ ਮੂੰਗ ਦਲਦੇ ਆ। ਉਹ ਲਿਆ ਕੇ ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਬੰਧਕ ਬੋਰਡ ਦਾ ਚੇਅਰਮੈਨ ਕੌਣ ਲਾਇਆ ਬਈ? ਇੱਕ ਭਈਆ ਬੰਦਾ, ਕਲੀਨ ਸ਼ੇਵ ਬੰਦਾ, ਨਾ ਦਾੜੀ ਹੈ, ਨਾ ਮੁੱਛਾਂ, ਨਾ ਅੰਮ੍ਰਿਤ ਛਕਿਆ, ਨਾ ਕੁਝ ਹੋਰ ਹੈ। ਅਭਿਜੀਤ ਰਾਊਤ ਦਾ ਨਾਮ ਹੈ। ਉਹ ਗੁਰਦੁਆਰੇ ਦਾ ਤਖਤ ਦਾ ਪ੍ਰਬੰਧਕ ਲਾਤਾ। ਇਹਦਾ ਖਰਚ ਹੋਲੇ ਦੇਖੋਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੁਹਾਡਾ ਪ੍ਰਧਾਨ, ਤੁਹਾਡੇ ਤਖਤਾਂ ਦੇ ਜਥੇਦਾਰ ਕੋਈ ਜਾਦਵ ਹੋਇਆ ਕਰੂਗਾ, ਕੋਈ ਭੰਡਾਰੀ ਹੋਇਆ ਕਰੂਗਾ, ਕੋਈ ਤਿਵਾੜੀ ਹੋਇਆ ਕਰੂਗਾ। ਆ ਦਰਬਾਰ ਸਾਹਿਬ ਨੂੰ ਇਹ ਤੋਂ ਬਾਅਦ ਮੈਂ ਲਾਲਣਾ ਕੀ ਲਾਲਣਾ ਵੀ ਇਹ ਵਿਸ਼ਨੂੰ ਦਾ ਮੰਦਿਰ ਹੈ। ਜਿੰਨੇ ਰੇਲਵੇ ਸਟੇਸ਼ਨ ਹੁਣ ਮੋਦੀ ਉਦਘਾਟਨ ਕਰਕੇ ਗਿਆ, ਮਾਨਸਾ ਜਾ ਕੇ ਦੇਖਿਓ, ਰੇਲਵੇ ਸਟੇਸ਼ਨ ਦੇ ਉੱਤੇ ਬੋਰਡ ਦੇ ਉੱਤੇ ਪੰਜਾਬੀ ਕਿਤੇ ਨਜ਼ਰ ਹੀ ਨਹੀਂ ਆਉਂਦੀ, ਹਿੰਦੀ ਤੇ ਅੰਗਰੇਜ਼ੀ ਹੈ। ਜਿੰਨੇ ਨਵੇਂ ਰੇਲਵੇ ਸਟੇਸ਼ਨ ਬਣ ਰਹੇ ਹੈ, ਸਾਰੇ ਰੇਲਵੇ ਸਟੇਸ਼ਨਾਂ ਦੀ ਦਿੱਖ ਕਿਹੋ ਜਿਹੀ ਹੈ? ਮੰਦਿਰ ਦੀ ਤਰ੍ਹਾਂ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈ। ਜੇ ਕੋਈ ਸਿੱਖ ਕਹੂਗਾ ਕਿ ਤੁਸੀਂ ਕਿਸੇ ਰੇਲਵੇ ਸਟੇਸ਼ਨ ਨੂੰ ਗੁਰਦੁਆਰੇ ਦੀ ਤਰ੍ਹਾਂ ਬਣਾ ਦਿਓ, ਕੋਈ ਕੱਲ ਨੂੰ ਮੁਸਲਮਾਨ ਕਹੇ ਵੀ ਕੋਈ ਰੇਲਵੇ ਸਟੇਸ਼ਨ ਤੁਸੀਂ ਮਸਜਿਦ ਦੀ ਤਰ੍ਹਾਂ ਬਣਾ ਦਿਓ, ਤਾਂ ਬਰਦਾਸ਼ਤ ਹੋਊਗਾ? ਰੇਲਵੇ ਸਟੇਸ਼ਨਾਂ ਦੇ ਉੱਤੇ ਜਾਂ ਜਿੰਨੀਆਂ ਵੀ ਕੋਈ ਹੋਰ ਸਾਂਝੀਆਂ ਥਾਵਾਂ ਹੁੰਦੀਆਂ ਨੇ, ਹਰ ਧਰਮ, ਹਰ ਜਾਤ, ਹਰ ਮਜ਼ਹਬ ਦੇ ਬੰਦੇ ਨੇ ਆਉਣਾ ਹੁੰਦਾ। ਪਰ ਇਹ ਏਜੰਡਾ ਕੀ ਚੱਲ ਰਿਹਾ ਹੈ? ਜਿਹੜਾ ਇਹ ਹਿੰਦੂ ਰਾਸ਼ਟਰ ਬਣਾਉਣ ਨੂੰ ਫਿਰਦੇ ਆ। ਸਾਰੇ ਦੇਸ਼ ਨੂੰ ਇੱਕੋ ਹੀ ਰੰਗ ਦੇ ਵਿੱਚ ਕਿਵੇਂ ਰੰਗਣਾ ਹੈ? ਇੱਕ ਧਰਮ, ਇੱਕ ਰੰਗ, ਇੱਕ ਬੋਲੀ ਦੀ ਗੱਲ ਹੋ ਰਹੀ ਹੈ। ਹੁਣ ਹਰਿਆਣੇ ਦੇ ਵਿੱਚ ਘਟਨਾ ਵਾਪਰਦੀ ਹੈ, ਆਪਾਂ ਸਾਰਿਆਂ ਨੂੰ ਪਤਾ ਵੀ ਉੱਥੇ ਜ਼ਿੰਮੇਵਾਰ ਬੰਦੇ ਕੌਣ ਆ। ਕੌਣ ਆ ਬਿੱਟੂ ਬਜਰੰਗੀ, ਜਿਹੜਾ ਕਹਿੰਦਾ ਤੁਹਾਡੇ ਜੀਜੇ ਆਉਣਗੇ, ਹਾਰ ਤਿਆਰ ਰੱਖਿਓ। ਕੌਣ ਹੈ ਮੋਨੂ ਮਨੇਸਰ, ਜਿਹੜਾ ਜੁਨੈਦ ਵਰਗਿਆਂ ਦਾ ਕਾਤਲ ਹੈ, ਜਿਹਨੇ ਬਲੈਰੋ ਗੱਡੀ ਦੇ ਵਿੱਚ ਦੋ ਮੁਸਲਮਾਨ ਨੌਜਵਾਨ ਸਾੜ ਕੇ ਮਾਰਤੇ ਸੀ। ਉਹ ਬੰਦੇ ਸ਼ਰੇਆਮ ਉੱਥੇ ਲਲਕਾਰ ਦੇ ਕੇ ਆਵਾਂਗੇ, ਉੱਥੇ ਪੁਲਿਸ ਦੇ ਕੋਈ ਧਿਆਨ ਚ ਨਹੀਂ। ਉੱਥੋਂ ਦਾ ਐਸਐਸਪੀ ਪੰਦਰਾਂ ਦਿਨ ਦੀ ਛੁੱਟੀ ਲੈ ਕੇ ਚਲਿਆ ਜਾਂਦਾ ਹੈ। ਉੱਥੇ ਸਾਰੀ ਘਟਨਾ ਵਾਪਰਦੀ ਹੈ, ਉਦੋਂ ਬਾਅਦ ਬੁਲਡੋਜ਼ਰ ਚੱਲਦਾ। ਬੁਲਡੋਜ਼ਰ ਚੱਲਦਾ ਕਿਹਦੀਆਂ ਦੁਕਾਨਾਂ ਤੇ ਆ, ਕਿਹਦੇ ਘਰਾਂ ਤੇ ਹੈ? ਘੱਟ ਗਿਣਤੀ ਮੁਸਲਮਾਨਾਂ ਦੇ। ਸੋ ਭਰਾਵੋ, ਇੱਥੇ ਇਕੱਠੇ ਹੋਣ ਦੀ ਲੋੜ ਆ। ਇਹ ਹਮਲੇ ਆਮ ਨਹੀਂ ਹੈਗੇ, ਹਮਲੇ ਖਤਰਨਾਕ ਆ, ਹਮਲੇ ਗੁੱਝੇ ਆ। ਅਗਲਿਆਂ ਨੂੰ ਪਤਾ ਵੀ ਗੋਲੀ ਨਾਲ ਸੂਤ ਨਹੀਂ ਆਏ। ਇਹ ਫਾਂਸੀਆਂ ਚਾਰ ਚਾਰ ਦੇਖ ਲੈ, ਝੂਠੇ ਮੁਕਾਬਲੇ ਬਣਾ ਬਣਾ ਦੇਖ ਲੈ, ਠੀਕ ਨਹੀਂ ਹੋਏ, ਸਗੋਂ ਸੂਤ ਨਹੀਂ ਆਏ, ਇਹ ਕਾਬੂ ਨਹੀਂ ਆਏ। ਕਿਸੇ ਤਰੀਕੇ ਨਾਲ ਟੇਢੇ ਵਿੰਗੇ ਢੰਗ ਨਾਲ ਸਾਡੀਆਂ ਜੜ੍ਹਾਂ ਨੂੰ ਦਾਤੀ ਪਾ ਲਈ ਆ। ਸੋ ਸਾਡੇ ਲਈ ਲੜਾਈ ਬਹੁਤ ਵੱਡੀ ਆ। ਆ ਕਿੱਥੇ ਆ ਬਈ ਜਾਣ ਵਾਲੇ ਮੁੰਡੇ ਕਿੱਥੇ ਆ? ਆ ਖੜੇ ਆ ਇਹ। ਇਹਨਾਂ ਨੇ ਕਮੇਟੀ ਬਣਾਈ ਪਿੰਡ ਦੇ ਵਿੱਚ ਤੇ ਐਸਐਚਓ ਨੇ ਪਰਚਾ ਕੀ ਦਿੱਤਾ ਬਈ? ਉਰੇ ਆ ਜੀ, ਸਰਪੰਚ ਸਰਪੰਚ ਆ ਮੁੰਡਾ ਇਹ ਨੌਜਵਾਨ ਪਿੰਡ ਦਿਉਣ ਦਾ, ਕਹਿੰਦੇ ਪਰਚਾ ਦਿੱਤਾ ਐਸਐਚਓ ਸਦਰ ਨੇ। ਆਹ ਮੁਕੱਦਮਾ ਬਾਈ ਬਹਿ ਜਾਓ ਯਾਰ, ਬਹਿ ਜਾਓ ਯਾਰ, ਇਹਦੇ ਪਰਚਾ ਦਿੱਤਾ ਬਦਸਲੂਕੀ ਦਾ, ਵੀ ਇਹਨੇ ਬਦਸਲੂਕੀ ਕੀਤੀ ਹੈ ਕਿਸੇ ਦੇ ਨਾਲ। ਕਮਾਲ ਹੋ ਗਈ ਯਾਰ। ਇਹਨਾਂ ਨੂੰ ਚਿੱਟੇ ਦੇ ਤਸਕਰਾਂ ਦੀ ਇੱਜ਼ਤ ਦਾ ਬਹੁਤ ਫਿਕਰ ਹੈ ਵੀ ਚਿੱਟੇ ਵੇਚਣਾ ਦੀ ਬੇਇੱਜ਼ਤੀ ਕਰ ਰਹੇ ਹੋ। ਉਹ ਜਿਹੜੇ ਨੌਜਵਾਨ ਮਰ ਰਹੇ ਨੇ ਉਹਦਾ ਕੋਈ ਫਿਕਰ ਨਹੀਂ, ਉਹਨਾਂ ਦੇ ਕਾਤਲਾਂ ਦਾ ਜ਼ਿੰਮੇਵਾਰ ਕੌਣ? ਇਹ ਸਰਕਾਰ ਆ। ਉਹ ਢਿਲਵਾਂ ਪਿੰਡ ਸਾਦਕ ਦੇ ਕੋਲੋਂ ਫਰੀਦਕੋਟ ਜ਼ਿਲ੍ਹੇ ਦਾ, ਸ਼ਰੇਆਮ ਸੱਥ ਦੇ ਵਿੱਚ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਜਾਂਦੀ ਆ ਕੇ ਚਿੱਟੇ ਦੇ ਤਸਕਰ ਦੁਆਰਾ। ਉਹ ਕੌਣ ਹੈ? ਚਿੱਟੇ ਦਾ ਤਸਕਰ ਕੌਣ ਹੈ? ਉਹਦੀ ਮਾਂ ਕੌਣ ਹੈ? ਆਮ ਆਦਮੀ ਪਾਰਟੀ ਦੀ ਪ੍ਰਧਾਨ ਉਸ ਪਿੰਡ ਦੀ। ਕੇਵਲ ਭਗਤ ਵਾਲਾ ਜਿਹੜਾ ਸ਼ਰੇਆਮ ਨਾਮ ਹੈ ਵੀ ਚਿੱਟਾ ਵੇਚਦਾ ਕੌਣ ਹੈ? ਆਮ ਆਦਮੀ ਪਾਰਟੀ ਦਾ ਆਪਣਾ ਬਲਾਕ ਦਾ ਜਿਹੜਾ ਲਾਇਆ ਹੋਇਆ ਇੰਚਾਰਜ, ਸਰਕਲ ਪ੍ਰਧਾਨ। ਇਹ ਕਹਿੰਦਾ ਸੀ ਮਜੀਠੀਆ ਵੇਚਦਾ। ਆਪਾਂ ਪ੍ਰਚਾਰ ਸੁਣਿਆ ਸਾਰਿਆਂ ਨੇ ਵੀ ਮਜੀਠੀਆ ਵੇਚਦਾ ਜੀ, ਮਜੀਠੀਆ ਵੇਚਦਾ। ਕੇਜਰੀਵਾਲ ਬੋਲਦਾ ਹੁੰਦਾ ਸੀਗਾ ਵੀ ਅਸੀਂ ਜਿੱਥੇ ਸਾਡੀ ਸਰਕਾਰ ਬਣ ਗਈ ਮਹੀਨੇ ਦੇ ਅੰਦਰ ਮਜੀਠੀਆ ਜੇਲ੍ਹ ਚ ਰਹੂ। ਉਹ ਉਸੇ ਮਜੀਠੀਏ ਦੇ ਪੈਰੀਂ ਦੇਖ ਕੇ ਮਾਫੀਆਂ ਮੰਗ ਕੇ ਗਿਆ ਕੇਜਰੀਵਾਲ। ਹੁਣ ਸਰਕਾਰ ਕਿਹਦੀ ਹੈ? ਹੁਣ ਪ੍ਰਸ਼ਾਸਨ ਕਿਹਦੇ ਹੱਥ 'ਚ ਹੈ? ਤਾਕਤ ਕਿਹਦੇ ਹੱਥ 'ਚ ਹੈ? ਭਗਵੰਤ ਦੇ ਹੱਥ 'ਚ ਹੈ। ਦਿਓ ਫੜ ਕੇ ਮਜੀਠੀਆ ਅੰਦਰ। ਆ ਰਾਜਾ ਵੜਿੰਗ ਮਾਨਸਾ ਦੋ ਵਾਰੀ ਗਿਆ ਆਪਣੇ ਧਰਨੇ 'ਚ, ਉੱਥੇ ਬੈਠ ਕੇ ਮੁੜਿਆ ਆਉਂਦਾ। ਇਹਨੂੰ ਪੁੱਛਣ ਵਾਲਾ ਹੋਵੇ, ਇਹਨੂੰ ਮੇਰਾ ਚੈਲੰਜ ਆਦਾ ਵੀ ਚੌਦਾਂ ਨੂੰ ਭਾਈ ਮਾਨਸਾ ਰਾਜਾ ਵੜਿੰਗ ਵੀ ਆ ਜੇ, ਸੁਖਬੀਰ ਬਾਦਲ ਵੀ ਆ ਜੇ, ਮਜੀਠੀਆ ਵੀ ਆ ਜੇ, ਤੁਸੀਂ ਵਿਰੋਧੀ ਧਿਰ ਚੋਂ ਆ ਜਾਓ ਸਾਰੇ, ਤੁਹਾਨੂੰ ਸਵਾਲ ਕਰਾਂਗੇ। ਜੇ ਜੁਰਤ ਹੈ ਤਾਂ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਜਵਾਬ ਦੇ ਦਿਓ। ਸਤਾਈ ਕਮੇਟੀਆਂ ਬਣੀਆਂ ਸੀ ਚਿੱਟੇ ਵਾਲੀਆਂ ਗਿੱਦੜਬਾਹੇ ਹਲਕੇ ਦੇ ਵਿੱਚ ਆ ਮੇਰਾ ਵੜਿੰਗ ਦੇ ਵੇਲੇ, ਸਤਾਈ ਦੀਆਂ ਸਤਾਈ ਕਮੇਟੀਆਂ ਦੇ ਪਰਚੇ ਦਰਜ ਆ ਰਾਜੇ ਵੜਿੰਗ ਦੇ ਸਰਕਾਰ 'ਚ।
ਅੱਜ ਆ ਕੇ ਵਿੱਚ ਬਹਿ ਜਾਂਦੇ ਆ। ਸੋ ਲੋਕੋ, ਇਹਨਾਂ ਤੋਂ ਨਿਖੇੜਾ ਕਰਨ ਦੀ ਵੀ ਲੋੜ ਆ ਕਿ ਕਿਹੜੇ ਬੰਦੇ, ਹੁਣ ਇਹ ਸਾਰੀ ਸਿਆਸਤ ਹੋ ਰਹੀ ਹੈ। ਹੁੰਦਾ ਕੀ ਹੈ, ਅੱਜ ਆਮ ਆਦਮੀ ਪਾਰਟੀ ਸੱਤਾ 'ਚ ਹੈ, ਅੱਜ ਬਾਦਲ ਕਹਿਣਗੇ ਚਿੱਟਾ ਵਿਕਾਉਂਦਾ, ਰਾਜਾ ਵੜਿੰਗ ਕਹੂ ਕਾਂਗਰਸ ਕੋ ਚਿੱਟਾ ਵਿਕਾਉਂਦੇ ਆ। ਜਦੋਂ ਉਲਟ ਗਿਆ, ਉਹ ਸਰਕਾਰ 'ਚ ਆ ਗਏ, ਇਹ ਕਹਿਣ ਲੱਗ ਜਾਂਦੇ ਚਿੱਟਾ ਵਿਕਾਉਂਦੇ ਆ। ਤੁਸੀਂ ਮੰਨਦੇ ਹੋ ਵੀ ਸਰਕਾਰ ਜੇ ਚਾਹੇ, ਜੇ ਪ੍ਰਸ਼ਾਸਨ ਚਾਹੇ, ਕਿੰਨੇ ਚਿਰ 'ਚ ਚਿੱਟਾ ਬੰਦ ਹੋ ਸਕਦਾ? ਤੁਹਾਨੂੰ ਕੀ ਲੱਗਦਾ, ਦੱਸੋ? ਇੱਕ ਦਿਨ ਚ ਸਫਾ ਹੋ ਜੂ, ਇੱਕ ਦਿਨ ਦੇ ਵਿੱਚ। ਪਰ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਇਹਨਾਂ ਨੇ ਸਾਡੀ ਸੋਚ ਰੱਖੀ ਹੈ, ਇਹ ਏਜੰਸੀਆਂ ਨੇ, ਡੀਪ ਸਟੇਟ ਨੇ, ਕਿ ਇਸ ਕੌਮ ਦੀ ਨਸਲਕੁਸ਼ੀ ਕਿਵੇਂ ਕਰਨੀ ਹੈ। ਨਾ ਸਾਡੇ ਤੇ ਇਲਜ਼ਾਮ ਆਵੇ, ਨਾ ਅਸੀਂ ਕੱਲ੍ਹ ਨੂੰ ਪਟਿਆਲੇ 'ਚ ਖੜੇ ਹੋ ਕੇ, ਨਾ ਸਾਨੂੰ ਕੋਈ ਇਨਸਾਫ ਦੇਣਾ ਪਵੇ, ਚਿੱਟੇ ਨਾ ਮਾਰ।